ਸਭ ਤੋਂ ਪਹਿਲਾਂ ਤਾਂ ਕਰੋ ਬਾਈ ਲੋਕੇਸ਼ਨ ਚੈੱਕ। ਦੇਖੋ ਕਿੰਨੀ ਵਧੀਆ ਲੋਕੇਸ਼ਨ ਆ ਗਈ, ਨਹਿਰ ਦੇ ਨਾਲ ਹੈ, ਨਾਲ ਬਣਿਆ ਹੈ ਪਕੌੜਾ ਜੰਕਸ਼ਨ। ਜੇ ਤੁਸੀਂ ਨੇ ਵੀ ਖਾਣੇ ਨੇ ਇੱਥੇ ਪਕੌੜੇ ਤਾਂ ਤੁਹਾਨੂੰ ਆਉਣਾ ਪਊਗਾ ਡੇਹਲੋਂ ਤੋਂ, ਜਦ ਲੁਧਿਆਣੇ ਨੂੰ ਆਉਣੇ ਆ ਤੇ ਰਾਹ 'ਚ ਆਉਂਦੀ ਹੈ ਕੈਂਟ ਵਾਲੀ ਨਹਿਰ ਤੇ ਉਹਦੇ ਕਿਨਾਰੇ ਬਣਿਆ ਹੋਇਆ ਪਕੌੜਾ ਜੰਕਸ਼ਨ। ਤੇ ਅੰਦਰ ਆ ਬਾਈਆਂ ਦੀ ਰਸੋਈ ਤੇ ਆਓ, ਤੁਹਾਨੂੰ ਰੇਟ ਲਿਸਟ ਵੀ ਚੈੱਕ ਕਰਾਉਣੇ ਆ। ਹਰ ਤਰ੍ਹਾਂ ਦਾ ਮਿਲਦਾ ਪਕੌੜਾ ਇੱਥੇ, ਦੁੱਧ ਹੋਵੇ, ਚਾਹ ਹੋਵੇ, ਗੁਲਾਬ ਜਾਮਣ ਹੋਵੇ, ਹਰ ਤਰ੍ਹਾਂ ਦਾ ਪਕੌੜਾ, ਮਿਕਸ ਪਕੌੜਾ, ਪਨੀਰ ਵਾਲਾ ਪਕੌੜਾ, ਸਮੋਸੇ, ਬ੍ਰੈਡ, ਸਾਰਾ ਕੁਝ ਮਿਲਦਾ ਹੈਗਾ। ਤੇ ਕਰੋ ਬਾਈ ਚੈੱਕ ਰਸ। ਰਸ ਰੋਜ਼ ਇੰਨਾ ਹੀ ਹੁੰਦਾ। ਦੇਖੋ ਕਿੱਥੇ ਤੱਕ ਗੱਡੀਆਂ ਖੜੀਆਂ ਨੇ, ਉਹ ਨਹਿਰ ਦੇ ਕਿਨਾਰੇ ਤੱਕ। ਬਾਰਸ਼ਾਂ ਦੇ ਵਿੱਚ ਤਾਂ ਬਾਈ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ ਇੱਥੇ। ਤੇ ਚਲੋ ਆਪਾਂ ਨੇ ਵੀ ਲਵਾਇਆ ਬਾਈ ਮਿਕਸ ਪਕੌੜੇ, ਨਾਲ ਆਲੂ ਵਾਲੀ ਟਿੱਕੀ, ਨਾਲ ਚਾਹ। ਕਰ ਦਿਆਂਗੇ ਆਪਾਂ ਵੀ ਚੈੱਕ ਤੇ ਫਿਰ ਤੁਹਾਨੂੰ ਦੱਸਦੇ ਆਂ ਵੀ ਕਿਸ ਤਰ੍ਹਾਂ ਦਾ ਗਾ ਸਵਾਦ। ਲਓ ਵੀ ਪਕੌੜੇ ਕੀਤੇ ਚੈੱਕ ਹੈ, ਸਵਾਦ ਆ ਬਹੁਤ ਲਾਜਵਾਬ। ਜੇ ਤੁਸੀਂ ਨੇ ਵੀ ਖਾਣੇ ਨੇ ਪਕੌੜੇ ਤਾਂ ਆ ਜਾਓ ਬਾਈ, ਲੈਣੇ ਨੇ ਨਜ਼ਾਰੇ, ਤੇ ਵੀਡੀਓ ਜ਼ਰੂਰ ਲਾਈਕ ਕਰ ਦਿਓ।